ਰੋਜ਼ ਕਤਲ ਹੋ ਰਹੇ ਆ, ਹਰ ਕਿਸਮ ਦੇ ਜੁਰਮ 'ਚ ਵਾਧਾ ਹੋਇਆ, ਨਸ਼ਿਆਂ 'ਚ ਇੰਨਾ ਵਾਧਾ ਹੈ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਨਗਰੀ ਅੱਜ ਹੋਮ ਡਿਲੀਵਰੀ ਹੈ। ਕੋਈ ਬੰਦਾ ਕਿਸੇ ਨੂੰ ਫੋਨ ਕਰੇ, ਜਿੰਨਾ ਨਸ਼ਾ ਜਿੱਥੇ ਚਾਹੀਦਾ ਉੱਥੇ ਮੰਗਾ ਲਵੇ। ਗੈਂਗਸਟਰ ਜਿਹੜੇ ਹੈ, ਕਾਰੋਬਾਰੀ ਬੰਦਿਆਂ ਨੂੰ ਥ੍ਰੈਟ ਕਰਦੇ ਆ, ਟੈਲੀਫੋਨ ਕਰਕੇ ਉਹਨਾਂ ਤੋਂ ਫਿਰੌਤੀਆਂ ਮੰਗਦੇ ਆ।
ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਹੇ ਹਾਲਾਤਾਂ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਵਿਸ਼ੇਸ਼ ਤੌਰ ਤੇ ਤਹਿਸੀਲ ਲੈਵਲ ਤੇ ਧਰਨਾ ਪ੍ਰਦਰਸ਼ਨ ਕੀਤੇ ਗਏ। ਉਸੇ ਸੰਬੰਧ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਪੁੱਜੇ ਨੇ। ਰਾਣਾ ਜੀ, ਅੱਜ ਧਰਨਾ ਦਿੱਤਾ ਗਿਆ, ਕਿਹਨਾਂ ਕਾਰਨਾਂ ਕਰਕੇ ਧਰਨਾ ਦਿੱਤਾ ਗਿਆ ਤੇ ਕੀ ਐਸੇ ਸਰਕਮਸਟੈਂਸਸ ਬਣ ਗਏ ਕਿ ਧਰਨਾ ਦੇਣ ਦੀ ਹਾਲਾਤ ਹੋ ਗਏ?
ਪਿਛਲੇ ਕਰੀਬ 3 ਸਾਲ ਤੋਂ, ਜਦ ਤੋਂ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕਾਨੂੰਨ ਵਿਵਸਥਾ ਦੀ ਹਾਲਤ ਜਿਹੜੀ ਹੈ ਦਿਨੋਂ ਦਿਨ ਵਿਗੜੀ ਹੈ। ਰੋਜ਼ ਕਤਲ ਹੋ ਰਹੇ ਆ, ਹਰ ਕਿਸਮ ਦੇ ਜੁਰਮ 'ਚ ਵਾਧਾ ਹੋਇਆ, ਨਸ਼ਿਆਂ 'ਚ ਇੰਨਾ ਵਾਧਾ ਹੈ ਕਿ ਅਨੰਦਪੁਰ ਸਾਹਿਬ ਦੀ ਪਵਿੱਤਰ ਨਗਰੀ 'ਚ ਅੱਜ ਹੋਮ ਡਿਲੀਵਰੀ ਹੈ। ਕੋਈ ਬੰਦਾ ਕਿਸੇ ਨੂੰ ਫੋਨ ਕਰੇ, ਜਿੰਨਾ ਨਸ਼ਾ ਜਿੱਥੇ ਚਾਹੀਦਾ ਉੱਥੇ ਮੰਗਾ ਲਵੇ। ਤੇ ਗੈਂਗਸਟਰ ਜਿਹੜੇ ਹੈ, ਅੱਜ ਉਹ ਜੇਲ੍ਹਾਂ 'ਚ ਬੈਠ ਕੇ ਇੰਟਰਵਿਊ ਦੇ ਰਹੇ ਹੈ। ਗੈਂਗਸਟਰ ਜਿਹੜੇ ਹੈ, ਕਾਰੋਬਾਰੀ ਬੰਦਿਆਂ ਨੂੰ ਥ੍ਰੈਟ ਕਰਦੇ ਆ, ਟੈਲੀਫੋਨ ਕਰਕੇ ਉਹਨਾਂ ਤੋਂ ਫਿਰੌਤੀਆਂ ਮੰਗਦੇ ਆ। ਨਵਾਂ ਜਿਹੜਾ ਉਦਯੋਗ ਹੈ, ਉਹ ਪੰਜਾਬ 'ਚ ਲੱਗ ਨਹੀਂ ਰਿਹਾ। ਪੰਜਾਬ ਦੇ ਅੰਦਰ ਡਰ ਤੇ ਸਹਿਮ ਦਾ ਮਾਹੌਲ ਹੈ। ਇਹਨਾਂ ਤਮਾਮ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਨੇ ਅੱਜ ਕਾਂਗਰਸ ਪਾਰਟੀ ਵੱਲੋਂ ਇੱਕ ਵਿਆਪਕ ਪ੍ਰੋਗਰਾਮ ਦਿੱਤਾ ਕਿ ਪੰਜਾਬ ਦੇ ਸਾਰੇ ਜਿਹੜੇ ਡੀਐਸਪੀ ਹੈ, ਉਹਨਾਂ ਨੂੰ ਮੈਮੋਰੰਡਮ ਦਿੱਤਾ ਜਾਵੇ ਔਰ ਦੱਸਿਆ ਜਾਵੇ ਕਿ ਪੰਜਾਬ ਦੇ ਲੋਕ ਪਰੇਸ਼ਾਨ ਹੈ, ਪੰਜਾਬ ਦੇ ਲੋਕ ਡਰ 'ਚ ਹੈ, ਪੰਜਾਬ ਦੇ ਲੋਕ ਸਹਿਮ 'ਚ ਹੈ ਔਰ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਉਹ ਬਿਲਕੁਲ ਤਬਾਹ ਹੋ ਚੁੱਕੀ ਹੈ। ਇਹਦੇ ਤੇ ਸੂਬਾ ਸਰਕਾਰ ਗੌਰ ਕਰੇ, ਪੰਜਾਬ ਦੀ ਪੁਲਿਸ ਗੌਰ ਕਰੇ।
ਤੇ ਸਪੀਕਰ ਸਾਹਿਬ, ਜਿਸ ਤਰ੍ਹਾਂ ਤੁਸੀਂ ਸੰਵਿਧਾਨਕ ਤੌਰ ਤੇ ਪਹਿਲਾਂ ਸਾਬਕਾ ਸਪੀਕਰ ਰਹਿ ਚੁੱਕੇ ਹੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ 2 ਦਿਨ ਪਹਿਲਾਂ ਐਲਾਨ ਕਰ ਦਿੱਤਾ ਸੀ ਕਿ ਮੈਂ ਅਸਤੀਫਾ ਦੇਣਾ ਹੈ, ਤੁਹਾਨੂੰ ਲੱਗਦਾ ਨਹੀਂ ਕਿ ਉਹ ਜੇਲ੍ਹ 'ਚ ਵੀ ਅਸਤੀਫਾ ਦੇ ਸਕਦੇ ਸੀ ਜਾਂ ਇਹ ਸੂਟੇਬਲ ਟਾਈਮ ਸੀ?
ਨਹੀਂ, ਇਹ ਫੈਸਲਾ ਤਾਂ ਉਹਨਾਂ ਨੇ ਕਰਨਾ ਜਿਹਨੇ ਅਸਤੀਫਾ ਦੇਣਾ। ਮੈਂ ਉਹਦੇ ਬਾਰੇ ਕਿੱਦਾਂ ਕਮੈਂਟ ਕਰ ਸਕਦਾ ਵੀ ਉਹਨਾਂ ਵਾਸਤੇ ਸੂਟੇਬਲ ਟਾਈਮ ਕਿਆ ਹੈ?
ਨਹੀਂ,
ਇਹ ਉਹਨਾਂ ਦਾ ਅੰਦਰੂਨੀ ਮਾਮਲਾ ਹੈ।
ਪਹਿਲਾਂ ਉਹ ਕਰ ਸਕਦੇ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਵਿਧਾਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਕਿ 100 ਦਿਨ ਪਹਿਲਾਂ ਹੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਨਾਲ ਹੀ ਐਵੇਂ ਹਰਿਆਣਾ ਦੇ ਸੀਐਮ ਨੇ ਦਿੱਤਾ ਸੀ, ਤੁਹਾਨੂੰ ਕੀ ਲੱਗਦਾ ਸਿਆਸੀ ਰੰਗਤ ਤਾਂ ਨਹੀਂ ਦਿੱਤੀ ਜਾ ਸਕਦੀ ਇਸ ਨੂੰ, ਲੋਕਾਂ ਦੀ ਸਿੰਪਥੀ?
ਮੈਂ ਕਰ ਸਕਦੇ। ਕਰ ਸਕਦੇ, ਦੇ ਸਕਦੇ ਹੈ, ਦੇ ਸਕਦੇ, ਸਭ ਦੇ ਸਕਦੇ ਹੈ ਸਭ। ਇਹ ਉਹਨਾਂ ਦਾ ਆਪਣਾ ਫੈਸਲਾ ਹੈ, ਇਹ ਉਹਨਾਂ ਦਾ ਆਪਣਾ ਫੈਸਲਾ ਹੈ, ਇਹ ਉਹਨਾਂ ਦਾ ਅੰਦਰੂਨੀ ਮਾਮਲਾ ਹੈ ਤੇ ਜੋ ਅੱਛਾ ਲੱਗਦਾ ਕਰਨ, ਜੋ ਸਾਨੂੰ ਅੱਛਾ ਲੱਗਦਾ ਅਸੀਂ ਕਰਨਾ, ਇਹ ਕੋਈ ਗੱਲ ਨਹੀਂ।
ਠੀਕ ਹੈ। ਸੋ ਇਹ ਸਨ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ, ਜਿਨ੍ਹਾਂ ਨੇ ਅੱਜ ਡੀਐਸਪੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ ਤੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਪਿੱਛੇ ਕਾਫੀ ਵਰਕਰ ਨੇ ਜੋ ਕਾਂਗਰਸ ਪਾਰਟੀ ਦੇ ਜੋ ਅੱਜ ਰਾਣਾ ਕੰਵਰਪਾਲ ਸਿੰਘ ਦੇ ਨਾਲ ਡੀਐਸਪੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਕਈ ਸਵਾਲ ਚੁੱਕੇ ਜਾਂਦੇ ਨੇ। ਇਹਨਾਂ ਤਮਾਮ ਸਵਾਲਾਂ ਦਾ ਜੋ ਜਵਾਬ ਹੈ ਉਹ ਕਿਸ ਤਰ੍ਹਾਂ ਸਰਕਾਰ ਨੂੰ ਦੇਣਾ ਹੈ ਤੇ ਕਿਸ ਤਰ੍ਹਾਂ ਉਸ ਦੇ ਅੱਗੇ ਚੁਣੌਤੀਆਂ ਰਹਿਣਗੀਆਂ, ਤਾਂ ਇਹ ਕਾਂਗਰਸੀਆਂ ਨੇ ਅੱਜ ਜਦ ਮਿਲ ਕੇ ਧਰਨਾ ਦਿੱਤਾ ਤਾਂ ਧਰਨੇ ਦੇ ਪ੍ਰਦਰਸ਼ਨ ਦੇ ਨਾਲ ਨਾਲ ਜਿੱਥੇ ਪੰਜਾਬ ਸਰਕਾਰ ਦੇ ਵਿੱਚ ਨਜਾਇਜ਼ ਮਾਈਨਿੰਗ ਅਤੇ ਗੁੰਡਾਗਰਦੀ ਦੇ ਹੋਰ ਨੰਗੇ ਨਾਚ ਹੈ ਜਾਂ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਦੇਣੀਆਂ, ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਧਰਨਾ ਦਿੱਤਾ ਗਿਆ। ਉੱਥੇ ਹੀ ਨਾਲ ਨਸ਼ਿਆਂ ਦੀ ਵੀ ਗੱਲ ਕੀਤੀ ਗਈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚਵੇਸ਼ ਰਟਾਵਾ, ਸ਼੍ਰੀ ਅਨੰਦਪੁਰ ਸਾਹਿਬ।